ਜੀ ਮੈਂ ਪ੍ਰਤਮ ਕੁਮਾਰ ਕਾਰਜਕਾਰੀ ਇੰਜੀਨੀਅਰ ਜਲ ਨਿਕਾਸ ਅੱਜ ਅਸੀਂ ਟਾਂਗਰੀ ਦੇ ਕੈਚਮੈਂਟ ਦੇ ਵਿੱਚ ਖੜੇ ਆ ਜਿੱਥੇ ਦੇਖਿਆ ਜਾ ਰਿਹਾ ਪਾਣੀ ਪਿੱਛੋਂ ਵੀ ਬਹੁਤ ਜ਼ਿਆਦਾ ਆ ਰਿਹਾ ਲੇਕਿਨ ਘਬਰਾਹਤ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਅਸੀਂ ਲੈਵਲਸ ਨੂੰ ਡੇਲੀ ਵਾਚ ਆਊਟ ਕਰ ਰਹੇ ਆ ਐਟ ਪ੍ਰੈਜ਼ੈਂਟ ਜਿਹੜਾ ਟਾਂਗਰੀ ਦਾ ਲੈਵਲ ਚੱਲ ਰਿਹਾ 11 ਫੁੱਟ 11.8 ਫੁੱਟ ਚੱਲ ਰਿਹਾ ਹੈਗਾ ਤੇ ਵਿਦਨ ਬੈਂਕਸ ਦੇ ਵਿੱਚ ਹੈ ਕਿਤੇ ਵੀ ਸਾਡੇ ਬੈਂਕਸ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਟਾਂਗਰੀ ਦੇ ਕਿਤੇ ਵੀ ਕੋਈ ਬ੍ਰੀਚਸ ਨਹੀਂ ਹੋਈ ਹੈ ਤੇ ਟਾਂਗਰੀ ਇਸ ਤੋਂ ਇਲਾਵਾ 3-4 ਫੁੱਟ ਪੋਰ ਸਸਟੇਨ ਕਰ ਸਕਦਾ ਹੈ ਪਿੱਛੋਂ ਜਿਹੜਾ ਪਾਣੀ ਆ ਰਿਹਾ ਉਹਨੂੰ ਵੀ ਅਸੀਂ ਮਾਨੀਟਰ ਕਰ ਰਹੇ ਹਾਂ ਤੇ ਇਹ ਅਪੀਲ ਕੀਤੀ ਜਾਂਦੀ ਹੈ ਵੀ ਆਫਵਾਹ ਤੋਂ ਦੂਰ ਰਹਿਣ ਡਰੀਚੇਸ ਪਟਿਆਲਾ ਜ਼ਿਲ੍ਹੇ ਦੇ ਵਿੱਚ ਟਾਂਗਰੀ ਦੇ ਵਿੱਚ ਤੇ ਖੱਗਰ ਦੇ ਵਿੱਚ ਕਿਤੇ ਵੀ ਨਹੀਂ ਹੋਣ ਖੱਗਰ ਦਾ ਪਾਣੀ ਕਲ ਸਰਾਣਾ ਦੇ ਵਿੱਚ ਦੇਖਣ ਵਿੱਚ ਆਇਆ ਸੀ ਜੋ ਹੁਣ ਘਟ ਚੁੱਕਿਆ ਉਹਦਾ ਇਫੈਕਟ ਰਾਤ ਨੂੰ ਜਿਹੜਾ ਹੈਗਾ ਦੇਵੀਗੜ੍ਹ ਵਾਲੀ ਸਾਈਡ ਦੇਖਣ ਨੂੰ ਮਿਲਿਆ ਸੀ ਉਹ ਵੀ ਹੋਣ ਅਗਲੇ 3-4 ਘੰਟਿਆਂ ਦੇ ਵਿੱਚ ਘਟਨਾ ਸ਼ੁਰੂ ਹੋ ਜੂਗਾ ਹੁਣ ਇਹਦਾ ਇਫੈਕਟ ਕਲਾ ਫੈਕਟ ਜਿਹੜਾ ਤੁਹਾਨੂੰ ਦਿਖੇਗਾ ਉਹ ਸਮਾਣਾ ਪਾਟਣਾ ਏਰੀਆ ਦੇ ਵਿੱਚ ਦਿਖੇਗਾ ਕਿਉਂਕਿ ਪਾਣੀ ਜਿਹੜਾ ਹੈਗਾ ਹਰਿਆਣੇ ਦੇ ਕੈਚਮੈਂਟ ਦੇ ਵਿੱਚ ਜਾ ਚੁੱਕਾ ਹੈ ਤੇ ਹਰਿਆਣੇ ਹਰਿਆਣੇ ਤੋਂ ਪਾਸ ਹੁੰਦਾ ਹੋਇਆ ਸਮਾਣਾ ਏਵੀ ਦੇ ਵਿੱਚ ਬਾਸ਼ਾਪੁਰ ਸੋਲੀ ਮਤੌਲੀ ਹਰਚੰਦਪੁਰਾ ਉਥੇ ਪਾਣੀ ਦਾ ਲੈਵਲ ਇਨਕਰੀਜ਼ ਕਰ ਸਕਦਾ ਹੈ ਬਟ ਸਾਡੀ ਟੀਮ ਜਿਹੜੀ ਹੈਗੀ ਆ ਉਥੇ ਡਿਪਲੋਟਡ ਨੇ ਜੀਸੀਬੀਜ਼ ਤੇ ਈਸੀ ਬੈਗਸ ਮਿੱਟੀ ਦਾ ਪੂਰੇ ਤਰਾ ਪ੍ਰਬੰਧ ਹੈਗਾ ਤੇ ਸਾਡੀ ਟੀਮਸ ਔਨ ਦਾ ਗਰਾਉਂਡ ਹੈਗੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਪੈਨਿਕ ਕ੍ਰੀਏਟ ਕਰਨ ਦੀ ਬਿਲਕੁਲ ਜ਼ਰਤ ਨਹੀਂ ਹੈਗੀ ਹੈ ਸਾਡੇ ਲੈਵਲਸ ਪੂਰੀ ਤਰ੍ਹਾਂ ਮੋਨੀਟਰ ਕੀਤੇ ਜਾ ਰਹੇ ਹੈ ਬ੍ਰੀਚਸ ਬ੍ਰੀਚਸ ਕੋਈ ਵੀ ਨਹੀਂ ਪ੍ਰिडिक्ट ਹੋਈਆਂ ਨਾ ਹੀ ਕਿਸੇ ਬ੍ਰੀਚਸ ਦੀ ਸਾਨੂੰ ਇਨਫੋਰਮੇਸ਼ਨ ਮਿਲ ਸਫੀਸ਼ੀਐਂਟ ਮਸ਼ੀਨਰੀਜ਼ ਵੀ ਡਿਪਲੋਏ ਕੀਤੀ ਗਈ ਹੈ ਸੀ ਟਾਂਗਰੀ ਨਦੀ ਤੇ ਆਲਰੇਡੀ ਇੱਕ ਮਸ਼ੀਨ ਡਿਪਲੋਏ ਕੀਤੀ ਹੋਈ ਹੈ ਮੋਹਲ ਕੜੀ ਮਸ਼ੀਨ ਖੜੀ ਹੋਈ ਹੈ ਸ਼ੇਖੂਪੁਰ ਦਾਲਤੀ ਵਾਲੇ ਇੱਕ ਮਸ਼ੀਨ ਖੜੀ ਹੋਈ ਹੈ ਇਸ ਤੋਂ ਇਲਾਵਾ ਮਾਣੂ ਦੇ ਵਿੱਚ ਇੱਕ ਮਸ਼ੀਨ ਖੜੀ ਹੋਈ ਹੈ ਸਮਾਣਾ ਪਾਤਣਾ ਨੇ ਏਰੀਆ ਦੇ ਵਿੱਚ ਹਰਚੰਦਪੁਰ ਆ ਇੱਕ ਮਸ਼ੀਨ ਖੜੀ ਹੋਈ ਹੈ ਬਾਸ਼ਾਪੁਰ ਇੱਕ ਮਸ਼ੀਨ ਖੜੀਆਂ ਹੋਈਆਂ ਨੇ ਤੇ ਮਸ਼ੀਨਸ ਸਫੀਸ਼ੀਐਂਟ ਡਿਪਲੋਏ ਕੀਤੀਆਂ ਹੋਈਆਂ ਤੇ ਕਿਸੇ ਵੀ ਤਰ੍ਹਾਂ ਦਾ ਪੈਨਿਕ ਦੀ ਕੋਈ ਜ਼ਰੂਰਤ ਨਹੀਂ ਹੈਗੇ ਇਵਨ ਪਟਿਆਲਾ ਬੜੀ ਨਦੀ ਦੇ ਵਿੱਚ ਵੀ ਸਿਟੀ ਏਰੀਆ ਟੋਟਲੀ ਸੇਫ ਹੈ ਪਿੱਛੋਂ ਜਿਹੜਾ ਕੈਚਮੈਂਟ ਆ ਰ ਬਾਰਿਸ਼ ਦਾ ਪਾਣੀ ਹੈ ਉਹ ਸਿਰਫ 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 2 ਫੁੱਟ ਚੱਲ ਰਿਹਾ ਹੈ ਇਸ ਟਾਈਮ ਜਿਹੜਾ ਫਤਿਹਗੜ ਦੇ ਵਿੱਚ ਹੈ ਜਿਹੜਾ ਪਾਣੀ ਫੈਕਸ ਕਰੇਗਾ ਪਟਿਆਲੇ ਨੂੰ ਤੇ ਪਾਣੀ ਜਿਹੜਾ ਮੈਕਸਿਮਮ ਪਟਿਆਲਾ ਬੜੀ ਨਦੀ ਦੇ ਜਾ ਸਕਦਾ ਉਹ 2 ਤੋਂ 2.5 ਫੁੱਟ ਜਾ ਸਕਦਾ ਇਸ ਤੋਂ ਵੱਧ ਨਹੀਂ ਜਾ ਸਕਦਾ